ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ। ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ। ਇਹ ਸਾਡੇ ਪੰਜਾਬੀ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ ਤੇ ਸਾਨੂੰ, ਅਸੀਂ ਇਕੱਲੇ ਸਮਰੱਥ ਹਾਂ ਜੀ।
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ, ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ ਜੀ।
2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਹਾਂ। ਸੰਗਤ ਨੇ ਇੱਥੇ ਸਨਮਾਨ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ। ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ। ਇਹ ਸਾਡੇ ਪੰਜਾਬੀ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ ਤੇ ਸਾਨੂੰ, ਅਸੀਂ ਇਕੱਲੇ ਸਮਰੱਥ ਹਾਂ ਜੀ।
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ, ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ ਜੀ।
2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਹਾਂ। ਸੰਗਤ ਨੇ ਇੱਥੇ ਸਨਮਾਨ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ। ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ। ਇਹ ਸਾਡੇ ਪੰਜਾਬੀ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ ਤੇ ਸਾਨੂੰ, ਅਸੀਂ ਇਕੱਲੇ ਸਮਰੱਥ ਹਾਂ ਜੀ।
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ, ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ ਜੀ।
2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ।
ਜਥੇਬੰਦੀ ਦਾ ਵਿਸਥਾਰ
ਉਹ ਕਰਾਂਗੇ ਜੀ ਫਿਰ।